ਸਾਡੇ ਕੋਲ ਇਸ ਸਮੇਂ ਜੋ ਜਾਣਕਾਰੀ ਆ ਰਹੀ ਹੈ, ਦੋ ਨਸ਼ਾ ਤਸਕਰ ਢੇਰ ਕਰ ਦਿੱਤੇ ਗਏ ਨੇ ਜ਼ੀਰਾ ਦੇ ਵਿੱਚ। ਕਾਬਲੇ ਗੌਰ ਹੈ ਕਿ ਹਾਲਾਂਕਿ ਹੁਣ ਤੱਕ ਇਹ ਕਲੀਅਰ ਨਹੀਂ ਹੋ ਸਕਿਆ ਜੋ ਇੱਕ ਦਿਨ ਪਹਿਲਾਂ ਉੱਥੇ ਘਟਨਾਕ੍ਰਮ ਵਾਪਰਿਆ ਉਸ ਦੇ ਨਾਲ ਇਸ ਦੇ ਲਿੰਕ ਜੁੜਦੇ ਨੇ ਜਾਂ ਨਹੀਂ, ਪਰ ਹੋ ਸਕਦਾ ਹੈ ਕਿ ਉਸ ਕੇਸ ਦੇ ਨਾਲ ਵੀ ਜਾ ਕੇ ਤਾਰ ਜੁੜਦੇ ਹੋਏ ਨਜ਼ਰ ਆਉਣ, ਕਿਉਂਕਿ ਇੱਕ ਦਿਨ ਪਹਿਲਾਂ ਹੀ ਜਾਣਕਾਰੀ ਸਾਹਮਣੇ ਆਈ ਕਿ ਜ਼ੀਰਾ ਦੇ ਵਿੱਚ ਇੱਕ ਕਾਉਂਸਲਰ ਦੇ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਔਰ ਇਲਜ਼ਾਮ ਇਹੀ ਲੱਗੇ ਸਨ ਕਿ ਉਸ ਕਾਉਂਸਲਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕੰਪਲੇਂਟ ਕੀਤੀ ਗਈ ਸੀ ਤੇ ਇਸ ਕਰਕੇ ਹੀ ਫਾਇਰਿੰਗ ਕਰ ਦਿੱਤੀ ਗਈ। ਖੈਰ, ਉਹੀ ਨਸ਼ਾ ਤਸਕਰ ਨੇ ਜਾਂ ਕੋਈ ਹੋਰ ਨੇ ਜ਼ੀਰਾ ਦੇ, ਫਿਰੋਜ਼ਪੁਰ ਦੇ, ਇਹ ਅਜੇ ਤੱਕ ਜਾਂਚ ਦੇ ਵਿੱਚ ਸਾਫ਼ ਨਹੀਂ ਹੋ ਸਕਿਆ, ਪਰ ਸਪੈਸ਼ਲ ਟਾਸਕ ਫੋਰਸ ਦੇ ਵੱਲੋਂ ਪਰ ਫਿਲਹਾਲ ਜੋ ਸਾਡੇ ਕੋਲ ਜਾਣਕਾਰੀ ਹੈ ਉਸ ਦੇ ਵਿੱਚ ਇਹ ਕਲੀਅਰ ਹੋ ਰਿਹਾ ਕਿ ਦੋ ਨਸ਼ਾ ਤਸਕਰਾਂ ਨੂੰ ਢੇਰ ਕੀਤਾ ਗਿਆ। ਹੋਰ ਜਾਣਕਾਰੀ ਲੈਣੀ ਹੈ, ਮਨੋਜ ਰਾਠੀ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ। ਮਨੋਜ, ਤੁਹਾਡੇ ਕੋਲ ਕੀ ਕੁਝ ਇਨਫੋਰਮੇਸ਼ਨ ਹੈ? ਡਰੱਗ ਸਮਗਲਰ ਦੋ ਢੇਰ ਕਰ ਦਿੱਤੇ ਗਏ ਨੇ ਜ਼ੀਰਾ ਦੇ ਵਿੱਚ ਐਨਕਾਊਂਟਰ ਦੇ ਦੌਰਾਨ।
ਬਿਲਕੁਲ ਗੌਰਵ, ਇੱਕ ਵੱਡਾ ਆਪਰੇਸ਼ਨ ਹੋਇਆ ਇੱਕ ਸਪੈਸ਼ਲ ਟਾਸਕ ਫੋਰਸ ਔਰ ਖਾਸ ਤੌਰ ਤੇ ਡਰੱਗ ਸਮਗਲਰ ਦੱਸੇ ਜਾ ਰਹੇ ਨੇ, ਨਸ਼ਾ ਤਸਕਰੀ ਕਰਦੇ ਸੀ ਔਰ ਇਹਦੇ ਵਿੱਚ ਲੋੜੀਂਦੇ ਸੀ। ਇਹ ਕਾਫੀ ਦਿਨਾਂ ਤੋਂ ਲਗਾਤਾਰ ਇਹਦੇ ਇਹਦੇ ਵਿੱਚ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ ਔਰ ਸਪੈਸ਼ਲ ਟਾਸਕ ਫੋਰਸ ਦੱਸਿਆ ਜਾ ਰਿਹਾ ਹੈ, ਪਰਮਜੀਤ ਸਿੰਘ ਐਸਐਚਓ, ਡੀਐਸਪੀ ਪੂਰਨ ਲਾਲ, ਇਹ ਲਗਾਤਾਰ ਇਹ ਟੀਮ ਦੀ ਸੁਪਰਵਿਜ਼ਨ ਕਰ ਰਹੇ ਸੀਗੇ ਤੇ ਸਵਿਫਟ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ, ਹਾਲਾਂਕਿ ਹੁਣ ਤੱਕ ਦੀ ਜਾਣਕਾਰੀ ਦਿੱਤੀ ਗਈ ਹੈ ਪੁਲਿਸ ਵੱਲੋਂ ਕਿ ਇਹਨਾਂ ਦੇ ਕੋਲ ਤਿੰਨ ਵੈਪਨ ਵੀ ਰਿਕਵਰ ਕੀਤੇ ਗਏ ਔਰ ਇਸ ਵਾਈਟ ਕਲਰ ਦੀ ਸਵਿਫਟ ਗੱਡੀ ਤੇ ਭੱਜ ਰਹੇ ਸੀਗੇ। ਜਦ ਪੁਲਿਸ ਨੇ ਇਹਨਾਂ ਨੂੰ ਘੇਰਾ ਪਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਸਰੈਂਡਰ ਕਰਨ ਦੀ ਗੱਲ ਕਹੀ ਤੇ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ। ਜਵਾਬੀ ਫਾਇਰ 'ਚ ਪੁਲਿਸ ਨੇ ਗੋਲੀਆਂ ਚਲਾਈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਦੀ ਜਾਣਕਾਰੀ ਆ ਰਹੀ ਹੈ ਕਿ ਦੋ ਨੂੰ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ। ਹਾਲਾਂਕਿ ਹਜੇ ਡਾਕਟਰ ਨੇ ਇਹਦੀ ਪੁਸ਼ਟੀ ਨਹੀਂ ਕੀਤੀ ਹੈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਹਸਪੀਟਲ, ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਜਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਾਫੀ ਟਾਈਮ ਤੋਂ ਇਹ ਨਸ਼ਾ ਤਸਕਰ ਉਸ ਏਰੀਆ ਦੇ ਵਿੱਚ ਐਕਟਿਵ ਸੀਗੇ। ਜ਼ੀਰਾ ਤਲਵੰਡੀ ਰੋਡ ਤੇ ਪੂਰਾ ਆਪਰੇਸ਼ਨ ਹੋਇਆ ਹੈ ਔਰ ਇਹ ਆਪਰੇਸ਼ਨ STF ਵੱਲੋਂ ਕੀਤਾ ਗਿਆ ਹੈ। Special task force S H O Paramjit Singh, D S P Puran Lal Chand ਇਹ ਇਹਨਾਂ ਦੀ ਸੁਪਰਵਿਜ਼ਨ ਕਰ ਰਹੇ ਸੀਗੇ ਔਰ ਕਾਫੀ ਦੇਰ ਤੋਂ ਇਹਨਾਂ ਨੂੰ ਚੇਜ਼ ਕੀਤਾ ਜਾ ਰਿਹਾ ਸੀਗਾ। ਹੁਣ ਤੱਕ ਦੀ ਜਾਣਕਾਰੀ, ਐਕਸਕਲੂਸਿਵ ਜਾਣਕਾਰੀ News eighteen ਦੇ ਕੋਲ ਹੈ। ਕਾਫੀ ਦੇਰ ਤੋਂ ਇਹਨਾਂ ਨੂੰ ਚੇਜ਼ ਕਰ ਰਹੀ ਸੀ ਪੁਲਿਸ ਤੇ ਅੱਗੇ ਆ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਦੇ ਇਹਨਾਂ ਨੇ ਸਵਿਫਟ ਗੱਡੀ, ਵਾਈਟ ਕਲਰ ਦੀ ਸਵਿਫਟ ਗੱਡੀ ਪੰਜਾਬ ਨੰਬਰ, ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਘੇਰਾ ਪਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਫਾਇਰਿੰਗ ਕਰ ਦਿੱਤੀ। ਤਿੰਨ ਪਿਸਟਲ ਤਿੰਨ ਪਿਸਟਲ ਜਿੰਦਾ ਕਾਰਤੂਸ ਇਹਨਾਂ ਤੋਂ ਰਿਕਵਰ ਕੀਤੇ ਗਏ ਨੇ। ਹਾਲਾਂਕਿ ਦੱਸੇ ਜਾ ਰਹੇ ਨੇ ਕਿ ਤਿੰਨ ਗੈਂਗਸਟਰ, ਤਿੰਨ ਜਿਹੜੇ ਗੈਂਗਸਟਰ ਨੇ, ਨਸ਼ਾ ਤਸਕਰ ਨੇ, ਉਹ ਇਹਦੇ ਵਿੱਚ ਸ਼ਾਮਿਲ ਸੀਗੇ। ਦੋ ਦੇ ਗੋਲੀਆਂ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ। ਸੀਨੀਅਰ ਆਫੀਸਰ ਮੌਕੇ ਤੇ ਪਹੁੰਚ ਚੁੱਕੇ ਨੇ, ਜਿਹੜੀ ਟੀਮਾਂ ਨੇ STF ਦੀ ਉਹ ਮੌਕੇ ਤੇ ਪਹੁੰਚੀ ਹੋਈ ਨੇ। ਹੋਰ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿਉਂਕਿ ਗੱਡੀ ਨੂੰ ਹੁਣ ਪੂਰਾ ਫੋਰੈਂਸਿਕ ਟੀਮ ਹੁਣ ਪੂਰੀ ਖੰਗਾਲਦੀ ਨਜ਼ਰ ਆ ਰਹੀ ਹੈ। ਤਿੰਨ ਵੈਪਨ ਤਾਂ ਰਿਕਵਰ ਕਰ ਚੁੱਕੇ ਨੇ, ਜਿੰਦਾ ਕਾਰਤੂਸ ਰਿਕਵਰ ਹੋ ਚੁੱਕੇ ਨੇ ਔਰ ਇਹ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਸੀਗੇ। ਹੁਣ ਤੱਕ ਦੀ ਜਾਣਕਾਰੀ ਗੌਰਵ, ਵੱਡੀ ਜਾਣਕਾਰੀ ਕਿ ਉਸ ਸਾਈਡ ਤੋਂ ਇੱਕ ਵੱਡਾ ਨਸ਼ਾ ਤਸਕਰ ਦਾ ਇਹ ਪੂਰਾ ਨੈਕਸਸ ਚਲਾ ਰਹੇ ਸੀਗੇ, ਜਿਹਨੂੰ ਲਗਾਤਾਰ STF ਵੱਲੋਂ, ਖਾਸ ਤੌਰ ਤੇ STF ਵੱਲੋਂ ਲਗਾਤਾਰ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਔਰ ਇੱਕ ਵੱਡੇ ਲੈਵਲ ਦਾ ਕਹਿ ਸਕਦੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ ਔਰ STF ਨੇ, ਖਾਸ ਤੌਰ ਤੇ ਸਪੈਸ਼ਲ ਟਾਸਕ ਫੋਰਸ ਨੇ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਵਿੱਚ ਵੱਡੀ ਸਫਲਤਾ ਹਾਸਿਲ ਹੋਈ ਹੈ। ਗੌਰਵ।
ਠੀਕ ਹੈ, ਤਾਂ ਅਸੀਂ ਤੁਹਾਡੇ ਕੋਲ ਮਨੋਜ ਵਾਪਸ ਆਉਣਾ ਥੋੜੀ ਦੇਰ ਦੇ ਵਿੱਚ, ਹੋਰ ਜਾਣਕਾਰੀ ਤੁਸੀਂ ਜ਼ਰੂਰ ਸਾਡੇ ਦਰਸ਼ਕਾਂ ਤੱਕ ਪਹੁੰਚਾਇਓ। ਤਾਂ ਇਸ ਸਮੇਂ ਤਿੰਨ ਵੈਪਨ ਦੱਸੇ ਜਾ ਰਹੇ ਨੇ, ਤਿੰਨ ਵੈਪਨਸ ਰਿਕਵਰ ਕੀਤੇ ਗਏ ਨੇ, ਤਿੰਨ ਹਥਿਆਰ ਤੇ ਇਸ ਦੇ ਨਾਲ ਹੀ ਨਸ਼ੇ ਦੀ ਖੇਪ ਵੀ ਬਰਾਮਦ ਕੀਤੀ ਗਈ ਹੈ। ਕੁਝ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਉਹ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਔਰ ਕਾਬਿਲੇ ਗੌਰ ਹੈ ਜੋ ਸਾਡੇ ਕੋਲ ਜਾਣਕਾਰੀ ਹੈ, ਜਿਹੜੇ ਇਹ ਦੋ ਡਰੱਗ ਸਮਗਲਰਸ ਨੇ ਇਹਨਾਂ ਦੀ ਮੌਤ ਹੋ ਚੁੱਕੀ ਹੈ, ਇਹ ਢੇਰ ਕਰ ਦਿੱਤੇ ਗਏ ਨੇ ਜਵਾਬੀ ਫਾਇਰਿੰਗ ਦੇ ਵਿੱਚ। ਜੋ ਪਹਿਲੀ ਖਬਰ ਆਈ, ਸਭ ਤੋਂ ਪਹਿਲੀ ਇਹੀ ਖਬਰ ਆਈ ਕਿ ਜ਼ੀਰਾ ਦੇ ਵਿੱਚ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਦੋ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਨੂੰ ਢੇਰ ਕਰ ਦਿੱਤਾ ਗਿਆ ਹੈ। ਤਾਂ ਇਨਫੋਰਮੇਸ਼ਨ ਇਹੀ ਹੈ ਕਿ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ, ਜਦੋਂ ਪੁਲਿਸ ਨੇ ਇਹਨਾਂ ਨੂੰ ਘੇਰਾ ਪਾਇਆ ਤਾਂ ਫਿਰ ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜ਼ੀਰਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਜੋ ਸਾਡੇ ਕੋਲ ਜਾਣਕਾਰੀ ਇਸ ਸਮੇਂ ਕਿ ਇਹ ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਔਰ ਪੁਲਿਸ ਲਾਜ਼ਮੀ ਤੌਰ ਤੇ ਇਹਨਾਂ ਦਾ ਪਿੱਛਾ ਕਰ ਰਹੀ ਹੋਵੇਗੀ ਔਰ ਪੁਲਿਸ ਨੂੰ ਇਨਪੁਟ ਮਿਲੇ ਹੋਣੇ ਤੇ ਉਸ ਨੂੰ ਬਿਲਕੁਲ ਟਰੇਸ ਕਰਦੇ ਹੋਏ ਪੁਲਿਸ ਇਹਨਾਂ ਦੇ ਪਿੱਛੇ ਪਹੁੰਚ ਗਈ ਤੇ ਜਦੋਂ ਘੇਰਨ ਦੀ ਕੋਸ਼ਿਸ਼ ਹੋਈ ਤਾਂ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਫਿਰੋਜ਼ਪੁਰ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਦੋ ਨਸ਼ਾ ਤਸਕਰਾਂ ਨੂੰ ਢੇਰ ਕਰ ਦਿੱਤਾ ਗਿਆ। ਸਵਿਫਟ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ ਜਿਹੜੀ ਆਪਣੀ ਸਕਰੀਨ ਦੇ ਉੱਤੇ, ਤਾਂ ਇਹ ਉਹੀ ਸਵਿਫਟ ਗੱਡੀ ਦੱਸੀ ਜਾ ਰਹੀ ਹੈ ਜੋ ਸਾਡੇ ਕੋਲ ਇਸ ਸਮੇਂ ਜਾਣਕਾਰੀ ਹੈ ਕਿ ਇਸ ਗੱਡੀ ਦੇ ਵਿੱਚ ਹੀ ਇਹ ਸਵਾਰ ਹੋ ਕੇ ਨਸ਼ਾ ਤਸਕਰ ਭੱਜ ਰਹੇ ਸੀ, ਜਦੋਂ ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਜਿਹੜੀ ਸਵਿਫਟ ਗੱਡੀ ਹੈ ਉਸ ਦਾ ਅੱਗੇ ਵਾਲਾ ਸ਼ੀਸ਼ਾ ਦੇਖੋ, ਜਿੱਥੇ ਗੱਡੀ ਨੂੰ ਡਰਾਈਵ ਕਰਦਾ ਜਿਹੜਾ ਚਾਲਕ ਬੈਠਦਾ ਹੁੰਦਾ, ਡਰਾਈਵਰ ਸੀਟ ਆਪਾਂ ਜਿਸ ਨੂੰ ਕਹਿੰਦੇ ਆ, ਉਸ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ, ਯਾਨੀ ਕਿ ਉਹ ਗੋਲੀ ਲੱਗਣ ਦੀ ਵਜ੍ਹਾ ਨਾਲ ਟੁੱਟਿਆ ਹੋਇਆ ਹੋ ਸਕਦਾ ਹੈ। ਬਿਲਕੁਲ ਸ਼ੀਸ਼ਾ ਟੁੱਟਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਸਵਿਫਟ ਕਾਰ ਦਾ। ਤੇ ਉਸ ਤੋਂ ਬਾਅਦ ਪਿੱਛੇ ਇੱਕ ਬਲੈਰੋ ਗੱਡੀ ਪੁਲਿਸ ਦੀ ਨਜ਼ਰ ਆ ਰਹੀ ਹੈ ਤੇ ਅੱਗੇ ਕੁਝ ਹੋਰ ਕਾਰਾਂ ਵੀ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਬਹੁਤ ਕੋਈ ਭੀੜ ਭਾੜ ਵਾਲਾ ਇਲਾਕਾ ਫਿਲਹਾਲ ਨਜ਼ਰ ਨਹੀਂ ਆ ਰਿਹਾ, ਪਰ ਉੱਥੋਂ ਆਵਾਜਾਈ ਲੋਕਾਂ ਦੀ ਜ਼ਰੂਰ ਦਿਖ ਰਹੀ ਹੈ ਕਿ ਲੋਕ ਆ ਜਾ ਰਹੇ ਨੇ। ਜਿਹੜੀਆਂ ਤਸਵੀਰਾਂ ਸਾਡੇ ਕੋਲ ਆਈਆਂ, ਇੱਕ ਹੋਰ ਤਸਵੀਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਆ ਚੁੱਕੀ ਹੈ। ਇਹ ਤਸਵੀਰ ਜਿਹੜੀ ਨਜ਼ਰ ਆ ਰਹੀ ਹੈ ਤੁਹਾਨੂੰ, ਇਹ ਜਦੋਂ ਹਸਪਤਾਲ ਉਹਨਾਂ ਦੀਆਂ ਬਾਡੀਜ਼ ਨੂੰ ਲੈ ਕੇ ਪੁਲਿਸ ਪਹੁੰਚੀ ਹੈ, ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ ਨੇ, ਤਾਂ ਉਹ ਵੀ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਜ਼ੀਰਾ ਤੋਂ, ਫਿਰੋਜ਼ਪੁਰ ਤੋਂ ਇਹ ਤਸਵੀਰਾਂ ਔਰ ਖਬਰ ਇਸ ਸਮੇਂ ਦੀ ਵੱਡੀ, ਡਰੱਗ ਤਸਕਰਾਂ ਦੇ ਖਿਲਾਫ ਵੀ ਇੱਕ ਐਕਸ਼ਨ ਪੰਜਾਬ ਦੇ ਵਿੱਚ ਲਾਜ਼ਮੀ ਤੌਰ ਤੇ ਜ਼ਰੂਰਤ ਹੈ ਕਿ ਜਿਹੜੇ ਡਰੱਗ ਪੈਡਲਰਸ ਬਹੁਤ ਬੇਖੌਫ ਹੋ ਕੇ ਘੁੰਮਦੇ ਨੇ, ਇਹਨਾਂ ਦੇ ਖਿਲਾਫ ਕੋਈ ਕੰਪਲੇਂਟ ਕਰ ਦੇਵੇ ਤਾਂ ਫਿਰ ਇਹ ਉਸ ਨੂੰ ਹੀ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ। ਇੱਕ ਬਹੁਤ ਵੱਡਾ ਨੈਕਸਸ ਕਿਹਾ ਜਾਂਦਾ ਕਿ ਜਿਹੜਾ ਡਰੱਗ ਸਮਗਲਰਾਂ ਦਾ ਪੰਜਾਬ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਬੈਠੇ ਦੇਸ਼ ਦੇ ਦੁਸ਼ਮਣਾਂ ਦੇ ਵਿਚਾਲੇ ਬਣਿਆ ਹੋਇਆ, ਉਸ ਨੂੰ ਤੋੜਨ ਦੀ ਲਾਜ਼ਮੀ ਤੌਰ ਤੇ ਜ਼ਰੂਰਤ ਹੈ। ਔਰ ਇਹ ਬਿਲਕੁਲ ਸਰਹੱਦੀ ਜ਼ਿਲ੍ਹਾ ਹੈ ਫਿਰੋਜ਼ਪੁਰ, ਇਸ ਕਰਕੇ ਵੀ ਬਹੁਤ ਅਹਿਮ ਖਬਰ ਹੋ ਜਾਂਦੀ ਹੈ ਕਿਉਂਕਿ ਸਰਹੱਦੀ ਜ਼ਿਲ੍ਹੇ ਦੇ ਵਿੱਚ ਡਰੱਗਸ ਦੀ ਬਹੁਤ ਵੱਡੀ ਦਿੱਕਤ ਹੈ। ਜਿਹੜੇ ਸਾਰੇ ਜ਼ਿਲ੍ਹੇ ਤੁਸੀਂ ਦੇਖੋ ਜਿੱਥੇ ਬਹੁਤ ਜ਼ਿਆਦਾ ਦਿੱਕਤ ਨਜ਼ਰ ਆਉਂਦੀ ਹੈ, ਚਾਹੇ ਉਹ ਫਾਜ਼ਿਲਕਾ ਹੋਵੇ, ਫਿਰੋਜ਼ਪੁਰ ਹੋਵੇ, ਇੱਧਰ ਤਰਨਤਾਰਨ ਆ ਜਾਓ, ਫਿਰ ਅੱਗੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹ ਪਾਕਿਸਤਾਨ ਦੇ ਨਾਲ ਲੱਗਦੇ ਬਾਰਡਰਸ ਨੇ।
ਔਰ ਫੈਂਸਿੰਗ ਹੋਣ ਦੇ ਬਾਵਜੂਦ ਵੀ ਡਰੋਨ ਦੇ ਜ਼ਰੀਏ, ਖਾਸ ਤੌਰ ਤੇ ਜਿਹੜੇ ਹੁਣ ਦਿਨ ਚੱਲ ਰਹੇ ਨੇ ਬਹੁਤ ਜ਼ਿਆਦਾ ਧੁੰਦ ਵਾਲੇ, ਤਾਂ ਇਸ ਸਮੇਂ ਤਾਂ ਬਹੁਤ ਜ਼ਿਆਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾ ਡਰੱਗ ਤਸਕਰਾਂ ਦੇ ਵੱਲੋਂ ਤਸਕਰੀ ਕਰਨ ਦੇ ਲਈ। ਤਾਂ ਫਿਰ ਹਥਿਆਰਾਂ ਦੇ ਸਣੇ ਡਰੱਗ ਦੀ ਤਸਕਰੀ ਬਹੁਤ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਕੀਤੀ ਜਾਂਦੀ ਹੈ। ਪਾਕਿਸਤਾਨ ਤੋਂ ਨਸ਼ਾ ਆਉਂਦਾ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਨੌਜਵਾਨਾਂ ਤੱਕ ਪਹੁੰਚਦਾ ਹੈ ਜਾਂ ਫਿਰ ਹੋਰ ਦੇਸ਼ ਦੇ ਹਿੱਸਿਆਂ ਦੇ ਵਿੱਚ ਪਹੁੰਚ ਜਾਂਦਾ। ਇੱਕ ਤਰੀਕੇ ਨਾਲ ਟ੍ਰਾਂਜ਼ਿਟ ਰੂਟ ਵੀ ਪੰਜਾਬ ਨੂੰ ਬਣਾ ਦਿੱਤਾ ਗਿਆ। ਖੈਰ, ਧੁੰਦ ਦਾ ਫਾਇਦਾ ਚੁੱਕਦੇ ਨੇ, ਸਾਰਾ ਕੁਝ ਆਪਾਂ ਨੂੰ ਪਤਾ ਹੈ, ਪਰ ਇਸ ਸਭ ਦੇ ਵਿਚਾਲੇ ਜਿਹੜੇ ਦੇਸ਼ ਦੇ ਵਿੱਚ ਬੈਠੇ ਪਾਕਿਸਤਾਨ ਪਾਕਿਸਤਾਨ ਦੇ ਨੈਕਸਸ ਦਾ ਹਿੱਸਾ ਬਣੇ ਹੋਏ ਨੇ, ਜਿਹੜੇ ਨਸ਼ੇ ਨੂੰ ਲੈ ਕੇ ਇੱਥੇ ਪੂਰਾ ਨੈਕਸਸ ਚਲਾਉਂਦੇ ਨੇ ਜਾਂ ਫਿਰ ਲਾਲਚ ਵਸ ਪੈ ਕੇ ਇਸ ਤਰੀਕੇ ਦੇ ਗੋਰਖ ਧੰਦੇ ਦੇ ਵਿੱਚ ਲੱਗ ਜਾਂਦੇ ਨੇ, ਕਿਉਂਕਿ ਹਜ਼ਾਰਾਂ ਕਰੋੜ ਰੁਪਏ ਦਾ ਕਿਹਾ ਜਾਂਦਾ ਹੈ ਕਿ ਇਹ ਪੂਰਾ ਮਾਮਲਾ ਹੈ ਜੋ ਨਸ਼ੇ ਦਾ ਤੁਸੀਂ ਕਹਿ ਸਕਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ ਹੈ, ਤਾਂ ਉਸ ਦੀ ਰੀੜ੍ਹ ਦੀ ਹੱਡੀ ਤੋੜਨ ਦੀ ਲਾਜ਼ਮੀ ਤੌਰ ਤੇ ਜ਼ਰੂਰਤ ਹੈਗੀ ਹੈ। ਪਰ ਕੀ ਇਸ ਤਰੀਕੇ ਨਾਲ ਹੀ ਟੁੱਟੇਗੀ? ਜ਼ੀਰਾ ਦੇ ਵਿੱਚ ਐਨਕਾਊਂਟਰ ਹੋਇਆ ਹੈ ਔਰ ਨਸ਼ਾ ਤਸਕਰਾਂ ਦੇ ਖਿਲਾਫ ਇਹ ਵੱਡਾ ਐਕਸ਼ਨ ਤੁਸੀਂ ਕਹਿ ਸਕਦੇ ਹੋ। ਬੇਸ਼ੱਕ ਜ਼ੀਰਾ ਦੇ ਵਿੱਚ ਐਕਸ਼ਨ ਹੋਇਆ, ਜ਼ੀਰਾ ਦੇ ਵਿੱਚ ਦੋ ਨਸ਼ਾ ਤਸਕਰ ਢੇਰ ਕਰ ਦਿੱਤੇ ਗਏ ਨੇ, ਪਰ ਇਹ ਮੈਸੇਜ ਹਰ ਉਸ ਛੋਟੇ ਤੇ ਵੱਡੇ ਨਸ਼ਾ ਤਸਕਰ ਨੂੰ ਹੈ ਕਿ ਪੁਲਿਸ ਤੁਹਾਨੂੰ ਛੱਡੇਗੀ ਨਹੀਂ, ਬਾਹਰ ਲੈ ਕੇ ਆਏਗੀ, ਸਲਾਖਾਂ ਦੇ ਪਿੱਛੇ ਪਹੁੰਚਾਏਗੀ। ਜੇ ਤੁਸੀਂ ਪੁਲਿਸ ਦੇ ਉੱਤੇ ਗੋਲੀ ਚਲਾਉਂਦੇ ਹੋ ਜਾਂ ਫਿਰ ਕੋਈ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਅੰਜਾਮ ਉਸ ਦਾ ਬਹੁਤ ਬੁਰਾ ਹੋਏਗਾ। ਤਾਂ ਅਸੀਂ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਇੱਕ ਹੋਰ ਤਸਵੀਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਸਵਿਫਟ ਕਾਰ ਜਿਸ ਦੇ ਵਿੱਚ ਸਵਾਰ ਹੋ ਕੇ ਇਹ ਜਿਹੜੇ ਨਸ਼ਾ ਤਸਕਰ ਨੇ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਸਮਗਲਰ, ਤੇ ਉਸ ਤੋਂ ਬਾਅਦ ਜਦੋਂ ਗੋਲੀਆਂ ਉੱਥੇ ਚੱਲੀਆਂ ਨੇ ਤਾਂ ਦੋਵੇਂ ਨਸ਼ਾ ਤਸਕਰਾਂ ਨੂੰ ਢੇਰ ਕਰ ਦਿੱਤਾ ਗਿਆ। ਤਾਂ ਉੱਥੇ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਤਿੰਨ ਹਥਿਆਰ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਨਾਲ ਤੁਸੀਂ ਇਹ ਜਾਣਕਾਰੀ ਦਈਏ ਕਿ ਨਸ਼ੇ ਦੀ ਖੇਪ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ। ਹਾਲਾਂਕਿ ਜਾਂਚ ਕਰਨ ਦੀ ਕੋਸ਼ਿਸ਼ ਲਾਜ਼ਮੀ ਤੌਰ ਤੇ। ਕੁਝ ਹੋਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਦੋਂ ਇਹਨਾਂ ਦੇ ਨਾਲ ਪੂਰੀ ਝੜਪ ਹੁੰਦੀ ਹੈ ਤਾਂ ਉੱਥੇ ਕੀ ਕੁਝ ਮਾਹੌਲ ਰਿਹਾ ਹੋਵੇਗਾ। ਕੁਝ ਥਾਵਾਂ ਦੇ ਉੱਤੇ ਖੂਨ ਦੇ ਛਿੱਟੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ
ਪੱਤਰਕਾਰ ਹੋ? ਰੁਕ ਜਾਓ ਇੱਕ ਮਿੰਟ, ਮੈਂ ਤੋਂ ਪਰਮਿਸ਼ਨ ਲੈ ਲਓ ਪਹਿਲਾਂ।
ਤਾਂ ਪੁਲਿਸ ਦੇ ਅਧਿਕਾਰੀ ਵੀ ਉੱਥੇ ਜਿਹੜੇ ਮੌਜੂਦ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਉੱਥੇ ਹੁਣ ਲਾਜ਼ਮੀ ਤੌਰ ਤੇ ਜਾਂਚ ਕੀਤੀ ਜਾਵੇਗੀ।
ਪਤਾ ਨਹੀਂ, ਮੈਂ ਤਾਂ ਤੇਰੇ ਸਾਹਮਣੇ ਤਦੇ ਆਇਆ ਜੀ, ਮੈਨੂੰ ਪਤਾ ਨਹੀਂ ਗੱਲ।
ਐਨਕਾਊਂਟਰ ਹੁੰਦਾ ਪਿਛਲੇ ਕੁਝ ਇੱਕ ਡੇਢ ਮਹੀਨੇ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਕਈ ਥਾਵਾਂ ਤੋਂ ਐਨਕਾਊਂਟਰਸ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਹੁਣ ਤੱਕ ਖਾਸ ਤੌਰ ਤੇ ਗੈਂਗਸਟਰ ਪੰਜਾਬ ਪੁਲਿਸ ਦੇ ਟਾਰਗੇਟ ਦੇ ਉੱਤੇ ਸੀ, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ ਗਈ ਪੰਜਾਬ ਪੁਲਿਸ ਦੇ ਵੱਲੋਂ। ਪਰ ਇਸ ਦੇ ਨਾਲ ਨਾਲ ਇੱਕ ਨਸ਼ਾ ਤਸਕਰੀ ਦਾ ਜਿਹੜਾ ਬਹੁਤ ਵੱਡਾ ਨੈਕਸਸ ਪੰਜਾਬ ਦੇ ਵਿੱਚ ਨਜ਼ਰ ਆਉਂਦਾ ਹੈ, ਹਰ ਪਾਸੇ ਤੋਂ ਆਵਾਜ਼ ਉੱਠਦੀ ਹੈ, ਖਾਸ ਤੌਰ ਤੇ ਸਰਹੱਦੀ ਜ਼ਿਲ੍ਹਿਆਂ ਤੋਂ, ਕਿ ਇਹਨਾਂ ਤਸਕਰਾਂ ਦਾ ਕੁਝ ਕਰੋ ਜੀ, ਇਹ ਤਾਂ ਬਹੁਤ ਜ਼ਿਆਦਾ ਸ਼ਰੇਆਮ ਨਸ਼ਾ ਵੇਚਦੇ ਨੇ ਪਿੰਡਾਂ ਦੇ ਵਿੱਚ, ਚਾਹੀਦਾ ਹੋਵੇ ਮਿਲ ਜਾਂਦਾ ਹੈ, ਪਰ ਬਾਵਜੂਦ ਇਸ ਦੇ ਇਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ। ਪੁਲਿਸ ਦੀ ਕਾਰਵਾਈ ਤੇ ਵੀ ਲਾਜ਼ਮੀ ਤੌਰ ਤੇ ਬਹੁਤ ਵਾਰੀ ਸਵਾਲ ਉੱਠਦੇ ਨੇ ਜਦੋਂ ਆਪਾਂ ਸੁਣਦੇ ਹਾਂ, ਪਰ ਇੱਥੇ ਪੁਲਿਸ ਦੇ ਵੱਲੋਂ, STF ਦੀ ਟੀਮ ਦੇ ਵੱਲੋਂ ਇਸ ਪੂਰੇ ਡਰੱਗ ਤਸਕਰਾਂ ਦੇ ਖਿਲਾਫ ਐਕਸ਼ਨ ਕੀਤਾ ਗਿਆ ਔਰ ਐਕਸ਼ਨ ਦੇ ਵਿੱਚ ਦੋ ਨਸ਼ਾ ਤਸਕਰ ਮਾਰ ਮੁਕਾਏ ਗਏ ਨੇ, ਢੇਰ ਕਰ ਦਿੱਤੇ ਗਏ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਜਵਾਬੀ ਫਾਇਰਿੰਗ ਦੇ ਵਿੱਚ।